ਸੋ ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਵੇਂ ਸ਼ਸਤਰ ਵਿੱਦਿਆ ਸਿੱਖੀ, ਕਿਵੇਂ ਸੱਚੇ ਪਾਤਸ਼ਾਹ ਜੀ ਦੇ ਕੌਣ ਉਸਤਾਦ ਸਨ, ਅੱਜ ਇਸ ਪ੍ਰਸੰਗ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੱਸ ਰਹੇ ਨੇ। ਆਓ, ਪ੍ਰਸੰਗ ਸ਼ੁਰੂ ਹੋ ਰਿਹਾ, ਬੜੇ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰੀਏ। ਉਚਾਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਇਸ ਪ੍ਰਕਾਰ ਸ੍ਰੀ ਸਤਿਗੁਰੂ।
ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ।
ਕੀਨਸ ਦਿਵਸ ਬਤੀਤ।
ਦਿਨ ਜਦੋਂ ਬਤੀਤ ਹੋਏ ਹਨ, ਬਤੀਤ ਹੋਇਆ ਏ।
ਨੰਦਨ ਹਰਗੋਬਿੰਦ ਜੀ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪੁੱਤਰ ਹਨ।
ਤਨ ਬਿਲੰਦ ਮੁਦ ਚੀਤ।
ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਧਿਆਨ ਦਿੱਤਾ ਕਿ ਸਤਿਗੁਰੂ ਮਹਾਰਾਜ ਜੀ ਦਾ ਡੀਲ ਡੋਲ ਬਹੁਤ ਵਧ ਰਿਹਾ ਹੈ ਔਰ ਸੱਚੇ ਪਾਤਸ਼ਾਹ ਮਹਾਰਾਜ ਉਮਰ ਦੇ ਨਾਲ ਜਿਹੜਾ ਹੈ ਸਰੀਰ ਵਧ ਰਿਹਾ ਏ।
ਹਾਕਲ ਛੰਦ। ਪ੍ਰਿਯ ਪੁੱਤਰ ਬਿਲੋਕ ਵਿਚਾਰੇ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਿਆਰੇ ਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਨੂੰ ਵੇਖ ਕਰਕੇ ਵਿਚਾਰ ਕੀਤੀ ਹੈ।
ਸ੍ਰੀ ਅਰਜਨ ਇਮ ਉਰ ਧਾਰੈ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਹਿਰਦੇ ਵਿੱਚ ਨਿਸ਼ਚਾ ਕੀਤਾ, ਧਾਰਿਆ ਏ।
ਚੜਸਾਲ ਬਿਸਾਲ ਬਿਠਾਵੈ।
ਮਹਾਰਾਜ ਨੇ ਸੋਚਿਆ ਕਿ ਹੁਣ ਇਹਨਾਂ ਨੂੰ ਵਧੀਆ ਕਿਸੇ ਪਾਠਸ਼ਾਲਾ ਵਿੱਚ ਪੜ੍ਹਾਇਆ ਜਾਵੇ ਔਰ ਵਿੱਦਿਆ ਪੜ੍ਹਨ ਵਾਸਤੇ।
ਤਹ ਬੈਠਤ ਵਿਦਿਆ ਪਾਵੈ।
ਉੱਥੇ ਬੈਠ ਕਰਕੇ ਵਿੱਦਿਆ ਪ੍ਰਾਪਤ ਕਰਨ।
ਕਿਸ ਥਾਨ ਪੜੈ ਸੋ ਵਿਚਾਰੀ।
ਹਾਂ, ਕਹਿੰਦੇ ਕਿਸ ਥਾਂ ਪੜ੍ਹਨ ਯੋਗ ਹਨ? ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਹੈ।
ਪੁਨ ਮਨ ਮੈਂ ਬੈਸੋ ਧਾਰੀ।
ਤੇ ਮਨ ਵਿੱਚ ਇਸ ਪ੍ਰਕਾਰ ਧਾਰੀ ਹੈ।
ਜੋ ਹਮਰੋ ਭਰਾਤ ਬਡੇਰੋ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪਣੇ ਵੱਡੇ ਭਰਾ ਦੇ ਸਤਿਕਾਰ ਵਜੋਂ ਔਰ ਸਾਰੀ ਲੁਕਾਈ ਨੂੰ ਇਹ ਉਪਦੇਸ਼ ਦਿੰਦੇ ਆ ਕਿ ਵੱਡੇ ਭਰਾ ਵਿੱਚ ਭਾਵੇਂ ਲੱਖ ਔਗਣ ਹੋਣ, ਪਰ ਵੱਡੇ ਭਰਾ ਦਾ ਜੋ ਦਰਜਾ ਹੁੰਦਾ ਨਾ, ਉਹਨੂੰ ਕਦੇ ਛੋਟੇ ਭਰਾ ਨੂੰ ਵਿਗਾੜਨਾ ਨਹੀਂ ਚਾਹੀਦਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਦੇਖਿਆ, ਵਿਚਾਰ ਕੀਤੀ ਕਿ ਜੋ ਹਮਰੋ ਭਰਾਤ ਬਡੇਰੋ, ਜੋ ਸਾਡੇ ਵੱਡੇ ਭਰਾਤਾ ਬਾਬਾ ਮਹਾਦੇਵ ਜੀ ਹਨ।
ਉਰ ਸਰਲ ਸੁਸ਼ੀਲ ਘਨੇਰੋ।
ਉਹਨਾਂ ਦਾ ਬੜਾ ਸੁਭ ਸੁਸ਼ੀਲ ਜਿਹੜਾ ਨਿਰਮਲ ਸੁਭਾਅ ਹੈ ਨਾ, ਨਰਮ, ਤੇ ਸੋ ਇਸ ਪ੍ਰਕਾਰ ਉਹਨਾਂ ਦਾ ਸੁਭਾਅ ਹੈ।
ਸ਼ੁਭ ਮਹਾਦੇਵ ਜਿਸ ਨਾਮੂ।
ਜਿਨ੍ਹਾਂ ਦਾ ਸ਼ੁਭ ਨਾਮ ਬਾਬਾ ਮਹਾਦੇਵ ਜੀ ਹੈ।
ਚੱਲ ਗਏ ਤਿਸੀ ਕੇ ਧਾਮੂ।
ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਆਪ ਚੱਲ ਕਰਕੇ ਸਾਧ ਸੰਗਤ ਜੀ ਉਹਨਾਂ ਦੇ ਕੋਲ ਗਏ, ਉਹਨਾਂ ਘਰ ਵਿੱਚ।
ਕਰ ਬੰਦਨ ਸਾਦਰ ਬੈਸੇ।
ਬੜੇ ਨਿਮਰਤਾ ਦੇ ਸਹਿਤ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੱਡੇ ਭਰਾ ਹੋਣ ਦੇ ਨਾਤੇ ਬਾਬਾ ਮਹਾਦੇਵ ਜੀ ਦੇ ਸਤਿਕਾਰ ਵਜੋਂ ਕਹਿੰਦੇ ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਰ ਬੰਦਨ ਸਾਦਰ ਬੈਸੇ, ਸਤਿਕਾਰ ਦੇ ਸਹਿਤ ਨਮਸਕਾਰ ਕਰਕੇ ਉਹਨਾਂ ਦੇ ਕੋਲ ਬੈਠੇ ਹਨ।
ਬਲਦੇਵ ਅਗਰਹਰ ਜੈਸੇ।
ਕਹਿੰਦੇ ਇੱਕ ਉਦਾਹਰਨ ਦਿੱਤੀ ਹੈ ਕਿ ਕਹਿੰਦੇ ਜਿਵੇਂ ਕ੍ਰਿਸ਼ਨ ਭਗਵਾਨ ਛੋਟੇ ਸਨ, ਬਲਰਾਮ ਜੀ ਤੋਂ, ਪਰ ਉਹ ਵੱਡੇ ਭਰਾ ਹੋਣ ਕਰਕੇ ਵੀ ਕਹਿੰਦੇ ਅਵਤਾਰ ਤਾਂ ਸਨ ਭਗਵਾਨ ਕ੍ਰਿਸ਼ਨ ਜੀ, ਪਰ ਉਹਨਾਂ ਦਾ ਜਿਹੜਾ ਬਲਰਾਮ ਸਨ, ਉਹਨਾਂ ਦੇ ਵੱਡੇ ਭਰਾ, ਉਹਨਾਂ ਸਤਿਕਾਰ ਬੜਾ ਕਰਿਆ ਕਰਦੇ ਸਨ। ਇਸੇ ਪ੍ਰਕਾਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗੁਰੂ ਹਨ, ਮਹਾਦੇਵ ਬਾਬਾ ਜੀ ਗੁਰੂ ਨਹੀਂ ਹਨ, ਪਰ ਤਦ ਵੀ ਮਹਾਦੇਵ ਜੀ ਦਾ ਬੜਾ ਸਤਿਕਾਰ ਕਰਦੇ ਹਨ ਗੁਰੂ ਅਰਜਨ ਦੇਵ ਪਾਤਸ਼ਾਹ।
ਮ੍ਰਿਦ ਬਿਨੈ ਸਭ ਪ੍ਰੇਮ ਬਖਾਨੇ।
ਕਹਿੰਦੇ ਪ੍ਰੇਮ ਸਹਿਤ ਐਸੇ ਪਿਆਰੇ ਬਚਨ ਕਹੇ ਹਨ।
ਤੁਮ ਭਰਾਤਾ ਅਹੋ ਮਹਾਨੇ।
ਹੇ ਮਹਾਨ ਵੱਡੇ ਭਰਾਤਾ ਜੀ,
ਸਮ ਪਿਤਾ ਸਦੀਵ ਹਮਾਰੇ।
ਆਪ ਤੁਸੀਂ ਮੇਰੇ ਪਿਤਾ ਦੇ ਸਮਾਨ ਹੋ।
ਗੁਣ ਔਗਣ ਕੋ ਨ ਚਿਤਾਰੇ।
ਮੇਰਾ ਕੋਈ ਗੁਣ ਅਵਗੁਣ ਨਾ ਚਿਤਾਰਿਓ।
ਹਰ ਗੋਬਿੰਦ ਦਾਸ ਤੁਮਾਰਾ।
ਇਹ ਸਾਡਾ ਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਵੱਲ ਇਸ਼ਾਰਾ ਕੀਤਾ।
ਗਨ ਬਿਗਨ ਉਦਾ ਬਿਦਾਰਿ ਉਬਾਰਾ।
ਹਾਂ, ਕਹਿੰਦੇ ਬਹੁਤ ਕਹਿ ਲੋ ਕਿ ਭਾਵੇਂ ਬੱਚੇ ਹਨ ਔਰ ਗਨ ਬਿਗਨ ਬਿਦਾਰ ਉਧਾਰਾ, ਇਹਨਾਂ ਦੇ ਬਹੁਤ ਸਾਰੇ ਵਿਘਨ ਜਿਵੇਂ ਦੂਰ ਕੀਤੇ ਹਨ ਪ੍ਰਮਾਤਮਾ ਨੇ।
ਅਬ ਲਾਇਕ ਪੜਬੇ ਸੂ।
ਆ ਕਹਿੰਦੇ ਹੁਣ ਜਿਹੜਾ ਹੈ ਨਾ ਇਹਨਾਂ ਦੀ ਉਮਰ ਵੱਧ ਗਈ, ਹੁਣ ਪੜ੍ਹਨ ਦੇ ਯੋਗ ਹੋ ਗਏ ਹਨ।
ਜੋ ਵਿਦਿਆ ਲੇਵੇ ਕੋ।
ਹਾਂ, ਕੋਈ ਕਿਸੇ ਤੋਂ ਇਹ ਵਿੱਦਿਆ ਲੈ ਸਕਣ।
ਤੁਮ ਆਪ ਦੇਹੋ ਫੁਰਮਾਈ।
ਆ ਤੁਸੀਂ ਭਰਾਤਾ ਜੀ ਦੱਸੋ ਕਿਹੜਾ ਸਕੂਲ, ਕਿਹੜਾ ਜਿਹੜਾ ਟੀਚਰ ਆ ਜਾਂ ਕੋਈ ਪੜ੍ਹਾਉਣ ਵਾਲਾ ਉਸਤਾਦ ਵਧੀਆ। ਇਹ ਸਾਧ ਸੰਗਤ ਜੀ ਨਿਮਰਤਾ ਹੁੰਦੀ ਹੈ, ਤਾਂ ਨਿਮਰਤਾ ਪ੍ਰਗਟ ਕਰਦੇ ਆ ਗੁਰੂ ਅਰਜਨ ਦੇਵ ਪਾਤਸ਼ਾਹ ਕਿ ਘਰ ਪਰਿਵਾਰ ਵਿੱਚ ਕਿਵੇਂ ਸਲਾਹ ਲੈਣੀ ਹੈ।
ਹਿਤ ਵਿਦਿਆ ਜਹਾਂ ਪਠਾਈ।
ਜਿੱਥੇ ਚੰਗੀ ਵਿੱਦਿਆ ਪੜ੍ਹਾਈ ਜਾਂਦੀ ਹੋਵੇ ਔਰ ਗੁਰੂ ਹਰਗੋਬਿੰਦ ਸਾਹਿਬ ਜਿੱਥੇ ਪੜ੍ਹ ਸਕਣ।
ਸੁਣ ਮਹਾਦੇਵ ਮਤ ਦੀਹਾ।
ਇਹ ਬਾਬਾ ਮਹਾਦੇਵ ਜੋ ਬੜੇ ਠੰਡੇ ਸੁਭਾਅ ਦੇ ਸਨ, ਕਹਿੰਦੇ ਉਹਨਾਂ ਨੇ ਬਚਨ ਕਹੇ।
ਕਹੇ ਕਰੋ ਨਾ ਅਣਤੈ ਈਹਾ।
ਉਹ ਕਹਿਣ ਲੱਗੇ ਭਾਈ ਹੋਰ ਤਾਂ ਕੋਈ ਥਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਪੜ੍ਹਨ ਵਾਸਤੇ ਨਹੀਂ ਹੈ।
ਜਿਨ ਦੀਨ ਸਪੁੱਤਰ ਤੁਮਾਰਾ।
ਜਿਨ੍ਹਾਂ ਨੂੰ ਤੁਹਾਨੂੰ ਇਹ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਹੈ ਬਾਬਾ ਬੁੱਢਾ।
ਜਟ ਬੁੱਢਾ ਬੁੱਧ।
ਸੋ ਜਿਨ੍ਹਾਂ ਨੇ ਕਹਿੰਦੇ ਜਿਨ ਦੀਨਸ ਪੁੱਤਰ ਤੁਮਾਰਾ, ਜਿਨ੍ਹਾਂ ਨੇ ਤੁਹਾਨੂੰ ਇਹ ਪੁੱਤਰ ਬਖਸ਼ਿਸ਼ ਕੀਤਾ, ਬਾਬਾ ਬੁੱਢਾ ਸਾਹਿਬ ਵੱਲ ਇਸ਼ਾਰੇ ਕਰਦੇ ਹਨ।
ਜਟ ਬੁੱਢਾ ਬੁੱਧ ਉਦਾਰਾ।
ਕਹਿੰਦੇ ਜੋ ਸ੍ਰੇਸ਼ਟ ਬੁੱਧੀ ਦੇ ਮਾਲਕ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦਾ ਸਿੱਧਾ ਸਾਦਾ ਜੱਟ ਸੁਭਾਅ ਹੈ
ਸਮਰੱਥ ਮਹਾ ਜਿਸ ਮਾਹੀ।
ਤੇ ਜਿਹਦੇ ਵਿੱਚ ਬਹੁਤ ਸਮਰੱਥਾ ਹੈ, ਉਹ ਗੁਰੂ ਦਾ ਹੀ ਰੂਪ ਹੋ ਚੁੱਕੇ ਹਨ।
ਕਹਿ ਬਾਕ ਅਨਥਾ ਨਾਹੀ।
ਉਹਨਾਂ ਦਾ ਕੀਤਾ ਹੋਇਆ ਬਚਨ ਉਹ ਅਨਰਥ ਨਹੀਂ ਜਾਂਦਾ, ਪਾਪ ਵਿਅਰਥ ਨਹੀਂ ਜਾਂਦਾ ਏ।
ਬੜ ਕਰਮਾਤ ਮਹਿ ਪੂਰਾ।
ਤੇ ਉਹ ਕਰਾਮਾਤ ਦੇ ਪੂਰੇ ਸੂਰਬੀਰ ਬਚਨਨ ਕੇ ਬਲੀ, ਉਹ ਪੂਰੇ ਬਲਵਾਨ ਔਰ ਸੂਰਬੀਰ ਹਨ, ਜਿਨ੍ਹਾਂ ਨੇ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਆਪ ਜੀ ਦੇ ਦਰਸ਼ਨ ਕੀਤੇ ਹਨ।
ਗਨ ਹਤਨ ਵਿਕਾਰਨ ਸੂਰਾ।
ਤੇ ਕਹਿੰਦੇ ਵਿਕਾਰਾਂ ਨੂੰ ਹਤਨ ਵਾਸਤੇ ਬੜੇ ਸੂਰਮੇ ਯੋਧੇ ਹਨ ਬਾਬਾ ਬੁੱਢਾ ਸਾਹਿਬ।
ਤਿਸ ਬਿਨਾ ਨਾ ਕਹੂੰ ਬਿਠਾਵਹੁ।
ਹਾਂ, ਬਾਬਾ ਬੁੱਢਾ ਸਾਹਿਬ ਤੋਂ ਬਗੈਰ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਤੇ ਵੀ ਨਹੀਂ ਬਿਠਾਉਣਾ ਚਾਹੀਦਾ।
ਜਿਵ ਚਾਹੋ ਤਥਾ ਪਠਾ ਪੜਾਵਹੁ।
ਜਿਵੇਂ ਚਾਹੁੰਦੇ ਹੋ ਨਾ ਉਵੇਂ ਹੀ ਵਿੱਦਿਆ ਉਹਨਾਂ ਦੇ ਕੋਲ ਪੜ੍ਹਾ ਸਕਦੇ ਹੋ।
ਸੁਣ ਮਹਾਦੇਵ ਕੀ ਬਾਨੀ।
ਬਾਬਾ ਮਹਾਦੇਵ ਜੀ ਬਾਬਾ ਮਹਾਦੇਵ ਜੀ ਦੇ ਬਚਨ ਸੁਣ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਨੇ ਬੜੇ ਸਤਿਕਾਰ ਨਾਲ
ਸ੍ਰੀ ਅਰਜਨ ਸਾਦਰ ਮਾਨੀ। ਸਿੱਖ ਪੰਚ ਸਮੀਪ ਹਕਾਰੇ।
ਪੰਜ ਸਿੱਖ ਆਪਣੇ ਕੋਲ ਬੁਲਾਏ ਹਨ।
ਤਿਨ ਸੰਗ ਸੁਭਾ ਕੀ ਉਚਾਰੇ।
ਉਹਨਾਂ ਦੇ ਨਾਲ ਐਸੇ ਬਚਨ ਕਹੇ।
ਜਹ ਬੁੱਢਾ ਸ਼ੁਭ ਮਤ ਬਾਸਾ।
ਤੇ ਕਹਿੰਦੇ ਜਿੱਥੇ ਬਾਬਾ ਬੁੱਢਾ ਸਾਹਿਬ ਜੀ, ਬੀੜ ਬਾਬਾ ਬੁੱਢਾ ਸਾਹਿਬ ਜੀ ਇਸ ਸਥਾਨ ਤੇ ਬਿਰਾਜਮਾਨ ਹਨ,
ਚਲ ਜਾਹੋ ਤਿਨ ਹੋ ਕੇ ਪਾਸਾ।
ਉਹਨਾਂ ਦੇ ਕੋਲ ਜਾ ਕਰਕੇ,
ਕਰ ਜੋਰ ਨਿਹਾਰੋ ਤਾਹੀ।
ਉਹਨਾਂ ਦੇ ਕੋਲ ਜਾ ਕਰਕੇ ਪਹਿਲਾਂ ਹੱਥ ਜੋੜ ਕਰਕੇ
ਕਰ ਨਮੋ ਕਮਲ ਪਗ ਪਾਹੀ।
ਔਰ ਉਹਨਾਂ ਦੇ ਚਰਨਾਂ ਕਮਲਾਂ ਤੇ ਨਮਸਕਾਰ ਕਰਕੇ
ਪੁਨ ਲੀਜੈ ਨਾਮ ਹਮਾਰਾ।
ਫਿਰ ਪੰਜਾਂ ਸਿੰਘਾਂ ਨੂੰ ਬਚਨ ਕਹੇ ਕਿ ਸਾਡਾ ਨਾਮ ਲੈ ਕਰਕੇ
ਤੁਮ ਕੋ ਨਿਜ ਪਾਸ ਹਕਾਰਾ।
ਕਿ ਬਾਬਾ ਬੁੱਢਾ ਸਾਹਿਬ ਜੀ, ਸਤਿਗੁਰਾਂ ਨੇ ਤੁਹਾਨੂੰ ਆਪਣੇ ਕੋਲ ਬੁਲਾਇਆ ਏ
ਸਣ ਮਾਤ ਸਹਿਤ ਲੈ ਆਵੋ।
ਤੇ ਮਾਤਾ ਜੀ ਦੇ ਸਹਿਤ ਹੀ ਲੈ ਕਰਕੇ ਆਵੋ।
ਅਬ ਤੂਰਨ ਤਹਿ ਚਲ ਜਾਵੋ।
ਤੇ ਕਹਿੰਦੇ ਤੁਰੰਤ ਹੀ ਉਸੇ ਵੇਲੇ ਲੈ ਕਰਕੇ ਹੁਣ ਗੁਰੂ ਅਰਜਨ ਦੇਵ ਜੀ ਨੇ ਹੁਕਮ ਕੀਤਾ ਹੈ ਕਿ ਲੈ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਸਾਡੇ ਕੋਲ ਆਵੋ।
ਸੁਣ ਸਿੱਖਣ ਸੀਸ ਨਿਵਾਵਾ।
ਤੇ ਕਹਿਣ ਲੱਗੇ ਸਨਮਾਨ ਸਹਿਤ ਲੈ ਆਵੋ, ਅਬ ਤੂਰਨ ਤਹਿ ਚਲ ਜਾਵੋ, ਕਿ ਹੁਣ ਤੁਰੰਤ ਹੀ ਜਾਣਾ ਕਰੋ। ਕਹਿੰਦੇ ਸੁਣ ਸਿੱਖਨ ਸੀਸ ਨਿਵਾਵਾ। ਗੁਰੂ ਅਰਜਨ ਦੇਵ ਜੀ ਦਾ ਬਚਨ ਸੁਣ ਕਰਕੇ ਸਿੱਖਾਂ ਨੇ ਸੀਸ ਨਿਵਾਇਆ।
ਚਲ ਗਏ ਹੁਤੋ ਜਿਸ ਥਾਵਾ।
ਜਿੱਥੇ ਬਾਬਾ ਬੁੱਢਾ ਸਾਹਿਬ ਜੀ ਸਨ, ਉੱਥੇ ਚੱਲ ਗਏ ਹਨ।
ਮਿਲ ਤਿਸੇ ਬੰਦਨਾ ਕੀਨੀ।
ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ।
ਗੁਰ ਆਇਸ ਪੁਨ ਕਹਿ ਦੀਨੀ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜੋ ਹੁਕਮ ਸੀ ਉਹ ਦਿੱਤਾ ਹੈ।
ਸੁਣ ਬੁੱਢਾ ਬਿਕਸਿਓ ਅੰਗਾ।
ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਹੁਕਮ ਨੂੰ ਸੁਣਿਆ ਏ।
ਉਠ ਭਇਓ ਤਿਨ ਹੋ ਕੇ ਸੰਗਾ।
ਬੜੇ ਗਦਗਦ ਹੋ ਗਏ ਔਰ ਇਹਨਾਂ ਸਿੱਖਾਂ ਦੇ ਨਾਲ ਉੱਠ ਕਰਕੇ ਚੱਲ ਪਏ ਹਨ।
ਸ਼੍ਰੀ ਅਰਜਨ ਜਹਾਂ ਬਿਰਾਜੇ।
ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਬਿਰਾਜਦੇ ਹਨ,
ਜਿਨ ਗਿਰਾ ਸੁਣੇ ਅਗ ਭਾਜੇ।
ਜਿਨ੍ਹਾਂ ਦੇ ਬਚਨ ਸੁਣ ਕਰਕੇ ਸਾਰੇ ਸਾਧ ਸੰਗਤ ਜੀ ਪਾਪ ਨਸ ਜਾਂਦੇ ਹਨ, ਉੱਥੇ ਬਾਬਾ ਬੁੱਢਾ ਸਾਹਿਬ ਜੀ ਚੱਲ ਕਰਕੇ ਆਏ ਹਨ।
ਤਹ ਬੁੱਢਾ ਚਲ ਘਰ ਆਇਓ। ਪਦ ਪੰਕਜ ਸੀਸ ਨਿਵਾਇਓ।
ਚਰਨਾਂ ਤੇ ਸੀਸ ਨਿਵਾਇਆ ਬਾਬਾ ਬੁੱਢਾ ਸਾਹਿਬ ਜੀ ਨੇ।
ਗੁਰ ਦੇਖ ਤਬੈ ਹੋਏ ਠਾਂਡੇ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਨੂੰ ਵੇਖ ਕਰਕੇ, ਪੂਰਨ ਗੁਰਸਿੱਖ ਮਹਾਪੁਰਸ਼ ਨੂੰ ਦੇਖ ਕਰਕੇ ਕਹਿੰਦੇ ਸਤਿਕਾਰ ਵਜੋਂ ਉੱਠ ਕੇ ਖਲੋਤੇ ਹਨ।
ਸਨਮਾਨਤ ਆਨੰਦ ਬਾਢੇ।
ਤੇ ਕਹਿੰਦੇ ਬੜੇ ਆਨੰਦ ਦੇ ਸਹਿਤ ਬਾਬਾ ਬੁੱਢਾ ਸਾਹਿਬ ਦਾ ਸਨਮਾਨ ਕੀਤਾ ਏ
ਤਨ ਕੁਸ਼ਲ ਆਨੰਦ ਤੁਮਾਰੇ।
ਔਰ ਸਾਰਾ ਹਾਲ ਚਾਲ ਪੁੱਛਿਆ ਏ।
ਚਿਤ ਪ੍ਰਭ ਸੋ ਰਚਿਓ ਉਦਾਰੇ।
ਤੇ ਤੁਸੀਂ ਬਾਬਾ ਬੁੱਢਾ ਸਾਹਿਬ ਜੀ ਕੁਸ਼ਲ ਮੰਗਲੋ, ਤੁਹਾਡੇ ਚਿੱਤ ਪ੍ਰਭ ਸੋ ਰਚਿਓ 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 ਉਧਾਰੇ। ਪਰਮਾਤਮਾ ਵਾਹਿਗੁਰੂ ਦੇ ਭਗਤੀ ਵਿੱਚ ਤੁਹਾਡਾ ਚਿੱਤ ਲੱਗਾ ਏ।
ਉਪਕਾਰ ਹੇਤ ਤੁਮ ਦੇਹਾ।
ਤੇ ਤੁਹਾਡੀ ਜਿਹੜੀ ਦੇਹ ਆ ਸਰੀਰ ਉੱਪਰ ਉਪਕਾਰ ਵਾਸਤੇ,
ਔਰ ਆਤਮ ਗਿਆਨ ਅਛੇਹਾ।
ਤੇ ਤੁਹਾਡੇ ਆਤਮ ਗਿਆਨ ਜਿਹੜਾ ਅਛੇਹਾ ਬੜੇ ਚੰਗੇ ਤਰੀਕੇ ਦੇ ਨਾਲ। ਸੋ ਸਾਧ ਸੰਗਤ ਜੀ, ਇੱਥੋਂ ਤੱਕ ਪ੍ਰਸੰਗ ਪੂਰਾ ਹੋਇਆ। ਹੋਈਆਂ ਭੁੱਲਾਂ।